ਹਾਲੇਲੂਇਆ, ਜੈ ਮਸੀਹ ਦੀ ਸਭ ਨੂੰ। ਤੇ ਆਪਾਂ ਵਚਨ ਦੇ ਵਿੱਚ ਦੇਖਾਂਗੇ, ਵਚਨ ਦੇ ਵਿੱਚ ਦਸਵੰਧ ਦੇ ਬਾਰੇ ਕੀ ਲਿਖਿਆ ਹੈ। ਤੇ ਆਪਾਂ ਮਲਾਕੀ ਦੀ ਕਿਤਾਬ ਦੇ ਵਿੱਚ ਵਚਨ ਪੜਾਂਗੇ, ਤਿੰਨ ਅਧਿਆਇ ਦੀ ਦਸ ਆਇਤ। ਕਹਿੰਦਾ, ਸਾਰੇ ਦਸਵੰਧ ਮੇਰੇ ਮੋਦੀ ਖਾਨੇ ਵਿੱਚ ਲਿਆਓ, ਤਾਂ ਜੋ ਮੇਰੇ ਭਵਨ ਦੇ ਵਿੱਚ ਭੋਜਨ ਹੋਵੇ, ਅਤੇ ਉਸੇ ਨਾਲ ਮੈਨੂੰ ਜ਼ਰਾ ਪਰਤਾਓ। ਸੈਨਾ ਦਾ ਯਹੋਵਾ ਆਖਦਾ ਹੈ, ਕੀ ਮੈਂ ਤੁਹਾਡੇ ਲਈ ਆਕਾਸ਼ ਦੀਆਂ ਖਿੜਕੀਆਂ ਖੋਲ੍ਹਦਾ ਹਾਂ ਕਿ ਨਹੀਂ, ਭਈ ਤੁਹਾਡੇ ਲਈ ਬਰਕਤ ਵਰਾਵਾਂ, ਇੱਥੋਂ ਤੀਕ ਕਿ ਉਹਦੇ ਲਈ ਥਾਂ ਨਾ ਹੋਵੇਗਾ। ਆਮੀਨ।
ਆਮੀਨ।
ਦੇਖੋ, ਪਰਮੇਸ਼ਰ ਦਾ ਵਚਨ ਸਾਡੇ ਨਾਲ ਕਿੰਨਾ ਸੋਹਣਾ ਵਾਅਦਾ ਕਰ ਰਿਹਾ ਆ, ਅਹ ਸਾਡੇ ਨਾਲ ਪ੍ਰੋਮਿਸ ਕਰ ਰਿਹਾ ਹੈ ਕਿ ਜਿੰਨੇ ਵੀ ਉਹਦੇ ਘਰ ਦੇ ਲਈ ਦਸਵੰਧ ਸਾਡਾ ਬਣਦਾ ਆ, ਪਰਮੇਸ਼ਰ ਦੇ ਘਰ ਦੇ ਵਿੱਚ ਅਸੀਂ ਲੈ ਕੇ ਆਉਣਾ ਆ। ਪਰਮੇਸ਼ਰ ਫਿਰ ਇੱਕ ਜਗ੍ਹਾ ਇਹ ਸਾਨੂੰ ਇਹ ਵੀ ਕਹਿ ਰਿਹਾ ਕਿ ਇਸ ਨਾਲ ਤੁਸੀਂ ਮੈਨੂੰ ਪਰਤਾ ਕੇ ਵੀ ਦੇ ਸਕਦੇ ਹੋ। ਹਾਂ, ਪਰਮੇਸ਼ਰ ਨੂੰ ਪਰਤਾਉਣਾ ਚੰਗੀ ਗੱਲ ਨਹੀਂ ਹੈ, ਪਰ ਪਰਮੇਸ਼ਰ ਇੱਥੇ ਸਾਨੂੰ ਦਸਵੰਧ ਦੇ ਦੁਆਰਾ ਕਹਿ ਰਿਹਾ ਕਿ ਮੈਨੂੰ ਇੱਕ ਵਾਰੀ ਪਰਤਾ ਕੇ ਦੇਖੋ। ਜੋ ਤੁਹਾਡਾ ਦਸਵੰਧ ਪਰਮੇਸ਼ਰ ਦੇ ਘਰ ਦੇ ਲਈ ਬਣਦਾ, ਉਹਦੇ ਘਰ ਲੈ ਕੇ ਆਓ। ਔਰ ਅਸੀਂ ਆਪਣਾ ਦਸਵੰਧ ਉੱਥੇ ਦੇਣਾ ਜਿੱਥੋਂ ਅਸੀਂ ਆਪਣਾ ਆਤਮਿਕ ਭੋਜਨ ਲੈ ਰਹੇ ਹਾਂ, ਜਿੱਥੇ ਅਸ- ਅਸੀਂ ਅੱਜ ਸਿੱਖ ਰਹੇ ਹਾਂ, ਜਿੱਥੋਂ ਅਸੀਂ ਸਿੱਖ ਕੇ ਅੱਗੇ ਜਾ ਰਹੇ ਹਾਂ। ਉਹ ਜਗ੍ਹਾ ਜਿੱਥੇ ਅਸੀਂ ਮੌਜੂਦ ਹਾਂ ਇਸ ਸਮੇਂ, ਉਸ ਨੂੰ ਅਸੀਂ ਇਸ ਸਮੇਂ ਪਰਮੇਸ਼ਰ ਦਾ ਭਵਨ ਕਹਿ ਸਕਦੇ ਹਾਂ, ਪਰਮੇਸ਼ਰ ਦਾ ਘਰ ਕਹਿ ਸਕਦੇ ਹਾਂ। ਤੇ ਜੋ ਵੀ ਭੈਣ ਭਰਾ ਆਪਣਾ ਦਸਵੰਧ ਪਰਮੇਸ਼ਰ ਦੇ ਹਜ਼ੂਰ ਲੈ ਕੇ ਆਇਆ, ਉਸ ਬਕਸੇ ਦੇ ਵਿੱਚ ਪਾ ਸਕਦਾ ਹੈ। ਤਾਂ ਫਿਰ ਅਸੀਂ ਸਭ ਮਿਲ ਕੇ ਉਸ ਦਸਵੰਧ ਦੇ ਲਈ ਪ੍ਰਾਰਥਨਾ ਕਰਾਂਗੇ ਕਿ ਜੋ ਵੀ ਅਸੀਂ ਦਸਵੰਧ ਦੇ ਰਹੇ ਹਾਂ, ਕਿ ਪਰਮੇਸ਼ਰ ਦੇ ਭਵਨ ਦੇ ਲਈ ਔਰ ਪਰਮੇਸ਼ਰ ਦੇ ਕੰਮਾਂ ਦੇ ਲਈ ਹੀ ਇਸਤੇਮਾਲ ਹੋਏਗਾ। ਕੋਈ ਇੱਧਰ ਜਾਂ ਉੱਧਰ ਇੱਕ ਵੀ ਸੈਂਟ ਇੱਥੋਂ ਤੱਕ ਕਿ ਇੱਧਰ ਖਰਚ ਨਹੀਂ ਹੋਏਗਾ। ਪਰਮੇਸ਼ਰ ਦਾ ਧੰਨਵਾਦ ਕਰਾਂਗੇ ਔਰ ਫਿਰ ਅਸੀਂ ਆਪਣੇ ਦਸਵੰਧ ਨੂੰ ਇਸ ਡੱਬੇ ਦੇ ਵਿੱਚ ਪਾਉਂਦੇ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪ੍ਰਾਰਥਨਾ ਕਰਦੇ ਹਾਂ ਕਿ ਪਰਮੇਸ਼ਰ, ਜੋ ਅਸੀਂ ਤੁਹਾਡੇ ਹਜ਼ੂਰ ਲੈ ਕੇ ਆਏ ਹਾਂ, ਉਹ ਤੁਹਾਡਾ ਆ, ਸਾਡਾ ਨਹੀਂ ਹੈ, ਔਰ ਤੁਸੀਂ ਸਾਨੂੰ ਦਿੱਤਾ ਔਰ ਉਹੀ ਅਸੀਂ ਤੁਹਾਡੇ ਹਜ਼ੂਰ ਲੈ ਕੇ ਆਏ ਹਾਂ। ਹਾਲੇਲੂਇਆ। ਤੁਸੀਂ ਆਪੋ ਆਪਣੀ ਦੁਆ ਪ੍ਰਾਰਥਨਾ ਕਰ ਸਕਦੇ ਹੋ। ਫਿਰ ਆਪਾਂ ਜਦ ਦਸਵੰਧ ਪਾ ਦਾਂਗੇ, ਫਿਰ ਸਾਰੇ ਮਿਲ ਕੇ ਉਸ ਚੀਜ਼ ਦੇ ਲਈ ਬਰਕਤ ਦੀ ਪ੍ਰਾਰਥਨਾ ਕਰਾਂਗੇ।
ਆਮੀਨ।